ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮਹਾਤਮਾ ਬੁੱਧ ਦੀ ਇਹ ਕਹਾਣੀ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਸੋ ਇਸ ਕਹਾਣੀ ਨੂੰ ਅਖੀਰ ਤੱਕ ਸੁਣਿਓ, ਕਿਉਂਕਿ ਇਸ ਕਹਾਣੀ ਵਿਚਲੀ ਸਿੱਖਿਆ ਤੁਹਾਡੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀ ਹੈ। ਮਹਾਤਮਾ ਬੁੱਧ ਦੇ ਹਜ਼ਾਰਾਂ ਚੇਲੇ ਹੋਇਆ ਕਰਦੇ ਸੀ। ਜਦੋਂ ਉਹਨਾਂ ਦਾ ਕੋਈ ਵੀ ਚੇਲਾ ਗਿਆਨ ਨੂੰ ਪ੍ਰਾਪਤ ਕਰ ਜਾਂਦਾ, ਤਾਂ ਬੁੱਧ ਉਸ ਨੂੰ ਕਿਸੇ ਇੱਕ ਦਿਸ਼ਾ ਵਿੱਚ ਭੇਜ ਕੇ ਉੱਥੋਂ ਦੇ ਲੋਕਾਂ ਨੂੰ ਜਾਗਰੂਕ ਕਰਨ ਤੇ ਗਿਆਨ ਵੰਡਣ ਲਈ ਕਹਿੰਦੇ। ਇਸੇ ਤਰ੍ਹਾਂ ਬੁੱਧ ਦਾ ਇੱਕ ਚੇਲਾ ਬੁੱਧ ਦੀ ਸੰਗਤ ਵਿੱਚ 6 ਸਾਲਾਂ ਤੋਂ ਸੀ। ਉਹ ਇੱਕ ਦਿਨ ਮਹਾਤਮਾ ਬੁੱਧ ਦੇ ਕੋਲ ਆਇਆ ਤੇ ਕਹਿਣ ਲੱਗਾ ਕਿ ਮੈਨੂੰ ਤੁਹਾਡੇ ਕੋਲ 6 ਸਾਲ ਹੋ ਗਏ ਨੇ, ਮੇਰੇ ਬਾਅਦ ਕਿੰਨੇ ਚੇਲੇ ਆਏ ਅਤੇ ਉਹਨਾਂ ਨੂੰ ਤੁਸੀਂ ਕਿਸੇ ਇੱਕ ਦਿਸ਼ਾ ਵਿੱਚ ਗਿਆਨ ਵੰਡਣ ਲਈ ਭੇਜਿਆ, ਪਰ ਮੈਨੂੰ ਅਜੇ ਤੱਕ ਭੇਜਿਆ ਨਹੀਂ। ਕੀ ਮੈਨੂੰ ਅਜੇ ਤੱਕ ਗਿਆਨ ਦੀ ਪ੍ਰਾਪਤੀ ਨਹੀਂ ਹੋਈ? ਬੁੱਧ ਮੁਸਕਰਾਏ ਤੇ ਬੋਲੇ, ਇਹ ਤਾਂ ਤੁਹਾਨੂੰ ਖੁਦ ਸਮਝਣਾ ਹੋਵੇਗਾ ਕਿ ਤੁਹਾਨੂੰ ਗਿਆਨ ਦੀ ਪ੍ਰਾਪਤੀ ਹੋਈ ਜਾਂ ਨਹੀਂ। ਚੇਲਾ ਬੋਲਿਆ ਕਿ ਤੁਸੀਂ ਮੈਨੂੰ ਇਹਨਾਂ 6 ਸਾਲਾਂ ਵਿੱਚ ਜੋ ਵੀ ਉਪਦੇਸ਼ ਦਿੱਤਾ, ਉਹ ਮੈਨੂੰ ਸਭ ਯਾਦ ਹੈ। ਤੁਹਾਡੀ ਦੱਸੀ ਹੋਈ ਇੱਕ ਗੱਲ ਮੈਨੂੰ ਯਾਦ ਹੈ। ਤੁਸੀਂ ਮੈਨੂੰ ਕੁਝ ਵੀ ਪੁੱਛ ਸਕਦੇ ਹੋ, ਮੈਂ ਤੁਹਾਨੂੰ ਹਰ ਸਵਾਲ ਦਾ ਜਵਾਬ ਦੇਣ ਲਈ ਸਮਰੱਥ ਹਾਂ। ਤੁਸੀਂ ਮੈਨੂੰ ਇੱਕ ਮੌਕਾ ਤਾਂ ਦਿਓ ਤਾਂ ਜੋ ਮੈਂ ਵੀ ਕਿਸੇ ਇੱਕ ਦਿਸ਼ਾ ਵਿੱਚ ਜਾ ਕੇ ਲੋਕਾਂ ਨੂੰ ਤੁਹਾਡੇ ਗਿਆਨ ਦੇ ਬਾਰੇ ਦੱਸ ਸਕਾਂ। ਬੁੱਧ ਨੇ ਕਿਹਾ, ਗਿਆਨ ਦੀਆਂ ਗੱਲਾਂ ਯਾਦ ਰੱਖਣ ਨਾਲ ਕੁਝ ਨਹੀਂ ਹੁੰਦਾ ਜਦੋਂ ਤੱਕ ਤੁਸੀਂ ਉਸ ਨੂੰ ਆਪਣੇ ਆਚਰਣ ਵਿੱਚ ਨਾ ਲਿਆਓ। ਜਦੋਂ ਤੱਕ ਤੁਸੀਂ ਕਿਸੇ ਵੀ ਚੀਜ਼ ਨੂੰ ਆਪਣੇ ਆਚਰਣ ਵਿੱਚ ਨਹੀਂ ਲਿਆਉਂਦੇ, ਤਦ ਤੱਕ ਤੁਸੀਂ ਹੋਰਾਂ ਨੂੰ ਨਹੀਂ ਕਹਿ ਸਕਦੇ ਕਿ ਉਸ ਨੂੰ ਆਪਣੇ ਆਚਰਣ ਵਿੱਚ ਲੈ ਕੇ ਆਉਣ। ਚੇਲੇ ਨੇ ਕਿਹਾ, ਜੋ ਵੀ ਹੋਵੇ, ਕਿਰਪਾ ਕਰਕੇ ਮੈਨੂੰ ਤੁਸੀਂ ਇੱਕ ਮੌਕਾ ਜ਼ਰੂਰ ਦਿਓ। ਤੁਸੀਂ ਮੇਰੇ ਤੇ ਭਰੋਸਾ ਤਾਂ ਕਰੋ, ਮੈਂ ਸਾਰਿਆਂ ਨੂੰ ਆਪਣੇ ਗਿਆਨ ਦੇ ਨਾਲ ਪ੍ਰਭਾਵਿਤ ਕਰ ਸਕਦਾ ਹਾਂ। ਮੈਂ ਲੋਕਾਂ ਨੂੰ ਅਜਿਹੀਆਂ ਗੱਲਾਂ ਦੱਸ ਸਕਦਾ ਹਾਂ ਜਿਸ ਨਾਲ ਉਹਨਾਂ ਦੀ ਜ਼ਿੰਦਗੀ ਵਿੱਚ ਸ਼ਾਂਤੀ ਆਵੇਗੀ ਤੇ ਉਹ ਸ਼ਾਂਤੀਪੂਰਨ ਆਪਣੀ ਜ਼ਿੰਦਗੀ ਜੀ ਸਕਣਗੇ। ਬੁੱਧ ਨੇ ਕਿਹਾ, ਅਜੇ ਤੁਸੀਂ ਤਿਆਰ ਨਹੀਂ ਹੋ। ਜਦੋਂ ਤੁਸੀਂ ਤਿਆਰ ਹੋ ਜਾਓਗੇ, ਮੈਂ ਤੁਹਾਨੂੰ ਖੁਦ ਸਹੀ ਰਸਤੇ ਤੇ ਜਾਣ ਲਈ ਕਹਾਂਗਾ। ਚੇਲੇ ਨੇ ਕਿਹਾ, ਕਿਉਂ ਮਹਾਤਮਾ ਜੀ, ਤੁਸੀਂ ਮੈਨੂੰ ਇਹਨਾਂ 6 ਸਾਲਾਂ ਵਿੱਚ ਇੰਨਾ ਵੀ ਗਿਆਨ ਨਹੀਂ ਦਿੱਤਾ ਜਿਸ ਨਾਲ ਮੈਂ ਲੋਕਾਂ ਨੂੰ ਪ੍ਰਭਾਵਿਤ ਕਰ ਸਕਾਂ? ਤਾਂ ਬੁੱਧ ਨੇ ਕਿਹਾ ਕਿ ਚਲੋ ਠੀਕ ਹੈ, ਤੁਸੀਂ ਪੂਰਬ ਦਿਸ਼ਾ ਵੱਲ ਜਾਓ, ਉੱਥੇ ਤੁਹਾਨੂੰ ਇੱਕ ਪਿੰਡ ਮਿਲੇਗਾ, ਉੱਥੋਂ ਤੁਸੀਂ ਭਿਕਸ਼ਾ ਮੰਗ ਕੇ ਲਿਆਓ ਤੇ ਉੱਥੋਂ ਦੇ ਲੋਕਾਂ ਦੀ ਆਪਣੇ ਗਿਆਨ ਨਾਲ ਮਦਦ ਕਰਿਓ। ਕੱਲ੍ਹ ਨੂੰ ਸਵੇਰੇ ਤੁਸੀਂ ਉੱਥੇ ਇਕੱਲੇ ਜਾਣਾ ਹੈ ਤੇ ਸ਼ਾਮ ਨੂੰ ਆ ਕੇ ਮੈਨੂੰ ਦੱਸਣਾ ਹੈ ਕਿ ਤੁਸੀਂ ਉੱਥੋਂ ਦੇ ਲੋਕਾਂ ਦੀ ਕਿਵੇਂ ਮਦਦ ਕੀਤੀ। ਇਹ ਸੁਣ ਕੇ ਉਹ ਚੇਲਾ ਬੇਹੱਦ ਖੁਸ਼ ਹੋ ਗਿਆ ਤੇ ਬੁੱਧ ਦਾ ਆਸ਼ੀਰਵਾਦ ਲੈ ਕੇ ਚਲਿਆ ਗਿਆ। ਉਹ ਸਾਰੀ ਰਾਤ ਗਿਆਨ ਇਕੱਠਾ ਕਰਦਾ ਰਿਹਾ ਤੇ ਮਨ ਹੀ ਮਨ ਸੋਚਦਾ ਰਿਹਾ ਕਿ ਮੈਂ ਕੱਲ੍ਹ ਅਜਿਹੇ ਗਿਆਨ ਦੀ ਛਾਪ ਛੱਡਾਂਗਾ ਕਿ ਉੱਥੋਂ ਦੇ ਲੋਕਾਂ ਦੇ ਨਾਲ ਨਾਲ ਮਹਾਤਮਾ ਬੁੱਧ ਵੀ ਮੇਰੇ ਤੋਂ ਪ੍ਰਭਾਵਿਤ ਹੋ ਜਾਣਗੇ।
ਸਵੇਰੇ ਉੱਠ ਕੇ ਉਹ ਮਹਾਤਮਾ ਬੁੱਧ ਨੂੰ ਪ੍ਰਣਾਮ ਕਰਕੇ ਪੂਰਬ ਦਿਸ਼ਾ ਵੱਲ ਨਿਕਲ ਗਿਆ। ਦਿਨ ਗੁਜ਼ਰਿਆ ਤੇ ਸ਼ਾਮ ਨੂੰ ਜਦੋਂ ਵਾਪਸ ਆਇਆ ਤਾਂ ਬੁੱਧ ਨੇ ਦੇਖਿਆ ਕਿ ਉਸ ਚੇਲੇ ਦੇ ਮੱਥੇ ਤੇ ਚੋਟ ਲੱਗੀ ਹੈ ਤੇ ਖੂਨ ਵਹਿ ਰਿਹਾ ਹੈ। ਬੁੱਧ ਨੇ ਉਸ ਦੀ ਪੱਟੀ ਕੀਤੀ ਤੇ ਪੁੱਛਿਆ, ਤੁਹਾਨੂੰ ਇਹ ਚੋਟ ਕਿਵੇਂ ਲੱਗੀ? ਚੇਲੇ ਨੇ ਕਿਹਾ ਕਿ ਗੁਰੂ ਜੀ, ਉੱਥੋਂ ਦੇ ਲੋਕ ਬੇਹੱਦ ਦੁਸ਼ਟ ਨੇ, ਨਿਰਦਈ ਨੇ, ਉਹਨਾਂ ਨੂੰ ਜ਼ਰਾ ਵੀ ਬੁੱਧੀ ਨਹੀਂ। ਮੈਂ ਉਸ ਪਿੰਡ ਵਿੱਚ ਭਿਕਸ਼ਾ ਲੈਣ ਗਿਆ, ਪਰ ਕਿਸੇ ਨੇ ਮੈਨੂੰ ਭਿਕਸ਼ਾ ਨਹੀਂ ਦਿੱਤੀ। ਸਭ ਨੇ ਮੈਨੂੰ ਗਾਲਾਂ ਹੀ ਕੱਢੀਆਂ। ਇੱਕ ਵਿਅਕਤੀ ਨੇ ਮੈਨੂੰ ਭਿਕਸ਼ਾ ਤਾਂ ਦਿੱਤੀ, ਪਰ ਨੀਚੇ ਸੁੱਟ ਕੇ ਤੇ ਕਹਿੰਦਾ, ਇਸ ਨੂੰ ਚੁੱਕ ਲਿਓ। ਮੈਂ ਉਹਨਾਂ ਨੂੰ ਕਾਫੀ ਸਮਝਾਇਆ, ਪਰ ਉਹ ਮੇਰੀ ਗੱਲ ਸੁਣਨ ਲਈ ਤਿਆਰ ਹੀ ਨਹੀਂ ਸੀ। ਉਲਟਾ ਉਹਨਾਂ ਨੇ ਮੇਰੇ ਨਾਲ ਹੱਥਾਪਾਈ ਕੀਤੀ, ਜਿਸ ਨਾਲ ਮੈਨੂੰ ਚੋਟ ਲੱਗ ਗਈ। ਹੇ ਬੁੱਧ, ਤੁਸੀਂ ਮੈਨੂੰ ਦੂਜੀ ਜਗ੍ਹਾ ਭੇਜੋ ਜਿੱਥੇ ਲੋਕਾਂ ਵਿੱਚ ਬੁੱਧੀ ਹੋਵੇ, ਅਕਲ ਹੋਵੇ, ਇਸ ਤਰ੍ਹਾਂ ਨਹੀਂ। ਬੁੱਧ ਚੇਲੇ ਦੀ ਗੱਲ ਸੁਣ ਕੇ ਮੁਸਕਰਾਏ ਤੇ ਬੋਲੇ ਕਿ ਜੇਕਰ ਤੁਹਾਨੂੰ ਦੂਜੇ ਪਿੰਡ ਵੀ ਅਜਿਹੇ ਲੋਕ ਮਿਲੇ ਤਾਂ ਤੁਸੀਂ ਕੀ ਕਰੋਗੇ? ਚੇਲੇ ਨੇ ਕਿਹਾ ਕਿ ਅਜਿਹੇ ਲੋਕਾਂ ਨੂੰ ਕੋਈ ਗਿਆਨ ਨਹੀਂ ਦੇ ਸਕਦਾ, ਉਹ ਲੋਕ ਅਗਿਆਨੀ ਨੇ, ਉਹਨਾਂ ਨੂੰ ਕੌਣ ਸਮਝਾਏਗਾ? ਬੁੱਧ ਨੇ ਕਿਹਾ, ਉਹ ਲੋਕ ਅਗਿਆਨੀ ਨਹੀਂ ਬਲਕਿ ਗਿਆਨੀ ਹੀ ਨੇ। ਉਹਨਾਂ ਕੋਲ ਬਹੁਤ ਬੁੱਧੀ ਹੈ, ਪਰੰਤੂ ਉਹਨਾਂ ਕੋਲ ਖੁਦ ਦਾ ਹੀ ਗਿਆਨ ਹੈ। ਹੁਣ ਜੇਕਰ ਤੁਸੀਂ ਕਿਸੇ ਹੋਰ ਦੇ ਗਿਆਨ ਨੂੰ ਚੋਟ ਪਹੁੰਚਾਓਗੇ ਤਾਂ ਉਹ ਕੁਝ ਤਾਂ ਕਹਿਣਗੇ ਹੀ। ਤੁਹਾਨੂੰ ਅਜਿਹੇ ਲੋਕ ਹਰ ਜਗ੍ਹਾ ਮਿਲਣਗੇ, ਤਾਂ ਤੁਸੀਂ ਆਪਣਾ ਗਿਆਨ ਉਹਨਾਂ ਨੂੰ ਕਿਵੇਂ ਦੇਵੋਗੇ? ਸੋ ਬੁੱਧ ਨੇ ਚੇਲੇ ਨੂੰ ਕਿਹਾ ਕਿ ਅੱਜ ਤੁਸੀਂ ਆਰਾਮ ਕਰੋ, ਕੱਲ ਸ਼ਾਮ ਨੂੰ ਮੇਰੇ ਕੋਲ ਆਇਓ। ਚੇਲਾ ਬੁੱਧ ਨੂੰ ਪ੍ਰਣਾਮ ਕਰਕੇ ਚਲਾ ਗਿਆ। ਅਗਲੀ ਸ਼ਾਮ ਜਦੋਂ ਉਹ ਵਾਪਸ ਬੁੱਧ ਦੇ ਕੋਲ ਆਇਆ ਤਦ ਉੱਥੇ ਬੁੱਧ ਕੋਲ ਇੱਕ ਹੋਰ ਚੇਲਾ ਬੈਠਾ ਸੀ। ਉਸ ਦੇ ਹੱਥ ਉੱਪਰ ਸੱਟ ਲੱਗੀ ਹੋਈ ਸੀ। ਬੁੱਧ ਨੇ ਉਸ ਦੇ ਹੱਥ ਤੇ ਪੱਟੀ ਕੀਤੀ ਤੇ ਪੁੱਛਿਆ ਕਿ ਤੁਹਾਨੂੰ ਇਹ ਚੋਟ ਕਿਵੇਂ ਲੱਗੀ? ਤਾਂ ਬੋਲਿਆ ਕਿ ਗੁਰੂ ਜੀ, ਤੁਸੀਂ ਪੂਰਬ ਦਿਸ਼ਾ ਦੇ ਇੱਕ ਪਿੰਡ ਵਿੱਚ ਮੈਨੂੰ ਜਾਣ ਲਈ ਕਿਹਾ ਸੀ, ਉੱਥੇ ਮੈਨੂੰ ਇਹ ਚੋਟ ਲੱਗ ਗਈ। ਬੁੱਧ ਨੇ ਪੁੱਛਿਆ ਕਿ ਅਜਿਹਾ ਉੱਥੇ ਤੁਹਾਡੇ ਨਾਲ ਕੀ ਹੋਇਆ? ਤਾਂ ਚੇਲੇ ਨੇ ਦੱਸਿਆ ਕਿ ਉੱਥੇ ਮੈਂ ਸਭ ਤੋਂ ਭਿੱਖਿਆ ਮੰਗੀ, ਪਰ ਕਿਸੇ ਨੇ ਮੈਨੂੰ ਭਿੱਖਿਆ ਨਹੀਂ ਦਿੱਤੀ। ਇੱਕ ਵਿਅਕਤੀ ਜਿਸ ਨੇ ਭਿੱਖਿਆ ਦਿੱਤੀ ਸੀ, ਉਸਨੇ ਮੈਨੂੰ ਉਹ ਜ਼ਮੀਨ ਤੇ ਸੁੱਟ ਕੇ ਦਿੱਤੀ ਤੇ ਕਿਹਾ, ਇਸ ਨੂੰ ਚੁੱਕ ਲਿਓ। ਗੁਰੂ ਜੀ, ਤੁਹਾਡੇ ਦਿੱਤੇ ਗਿਆਨ ਦੇ ਅਨੁਸਾਰ ਮੈਂ ਨਿਮਰਤਾ ਦੇ ਨਾਲ ਚੁੱਪਚਾਪ ਉਸ ਨੂੰ ਚੁੱਕ ਕੇ ਆਪਣੇ ਪਾਤਰ ਵਿੱਚ ਰੱਖ ਦਿੱਤਾ ਤੇ ਉਸ ਵਿਅਕਤੀ ਨੂੰ ਆਸ਼ੀਰਵਾਦ ਵੀ ਦਿੱਤਾ। ਤਾਂ ਉਸ ਵਿਅਕਤੀ ਨੇ ਮੈਨੂੰ ਕਿਹਾ ਕਿ ਤੁਸੀਂ ਬੜੇ ਹੀ ਅਜੀਬ ਬੰਦੇ ਹੋ, ਮੈਂ ਤੁਹਾਡਾ ਅਪਮਾਨ ਕਰ ਰਿਹਾ ਹਾਂ ਤੇ ਤੁਸੀਂ ਮੈਨੂੰ ਆਸ਼ੀਰਵਾਦ ਦੇ ਰਹੇ ਹੋ। ਮੈਂ ਉਸ ਨੂੰ ਕਿਹਾ ਕਿ ਤੁਸੀਂ ਦਾਨੀ ਹੋ, ਤੁਸੀਂ ਮੈਨੂੰ ਦਾਨ ਦਿੱਤਾ। ਫਿਰ ਮੈਂ ਉੱਥੋਂ ਅੱਗੇ ਆ ਗਿਆ। ਕੁਝ ਲੋਕਾਂ ਨੇ ਗੁੱਸੇ ਵਿੱਚ ਮੈਨੂੰ ਉੱਥੋਂ ਵਾਪਸ ਜਾਣ ਲਈ ਕਿਹਾ। ਉਹਨਾਂ ਨੇ ਮੈਨੂੰ ਕੁਝ ਅਪਸ਼ਬਦ ਵੀ ਕਹੇ ਤੇ ਮੇਰੇ ਵੱਲ ਪੱਥਰ ਵੀ ਸੁੱਟੇ, ਜਿਸ ਨਾਲ ਮੈਨੂੰ ਇਹ ਸੱਟ ਵੀ ਲੱਗ ਗਈ। ਪਰ ਜਦ ਮੈਂ ਵਾਪਸ ਆ ਰਿਹਾ ਸੀ ਤਾਂ ਮੈਂ ਇੱਕ ਮਾਂ ਨੂੰ ਰੋਂਦੇ ਹੋਏ ਦੇਖਿਆ। ਉਹ ਮਾਂ ਆਪਣੇ ਬੱਚੇ ਨੂੰ ਲੈ ਕੇ ਪਰੇਸ਼ਾਨ ਸੀ। ਤਾਂ ਮੈਂ ਤੁਰੰਤ ਜੰਗਲ ਵਿੱਚ ਜਾ ਕੇ ਉਸ ਦੇ ਲਈ ਜੜੀ ਬੂਟੀ ਲੈ ਕੇ ਆਇਆ ਤੇ ਉੱਥੋਂ ਦੇ ਲੋਕ ਮੈਨੂੰ ਜੜੀ ਬੂਟੀ ਨਹੀਂ ਦੇ ਰਹੇ ਸੀ। ਫਿਰ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਮੈਨੂੰ ਉਸ ਬੱਚੇ ਦਾ ਇਲਾਜ ਕਰਨ ਦੇਣ, ਉਸ ਤੋਂ ਬਾਅਦ ਉਹ ਜਿਵੇਂ ਕਹਿਣਗੇ ਮੈਂ ਉਵੇਂ ਹੀ ਕਰਾਂਗਾ। ਫਿਰ ਜਿਹੜੇ ਵਿਅਕਤੀ ਨੇ ਮੈਨੂੰ ਭਿੱਖਿਆ ਦਿੱਤੀ ਸੀ, ਉਸ ਨੇ ਪਿੰਡ ਵਾਲਿਆਂ ਨੂੰ ਸਮਝਾਇਆ ਤੇ ਮੇਰੇ ਹੱਕ ਵਿੱਚ ਚੰਗੇ ਸ਼ਬਦ ਬੋਲੇ।
ਤਦ ਉਹਨਾਂ ਨੇ ਮੈਨੂੰ ਉਸ ਬੱਚੇ ਨੂੰ ਜੜੀ ਬੂਟੀ ਲਗਾਉਣ ਦਿੱਤੀ। ਉਸ ਤੋਂ ਬਾਅਦ ਉਹ ਬੱਚਾ ਠੀਕ ਹੋ ਗਿਆ। ਫਿਰ ਪਿੰਡ ਵਾਲਿਆਂ ਨੇ ਮੇਰੇ ਤੋਂ ਆਪਣੇ ਕੀਤੇ ਹੋਏ ਬੁਰੇ ਵਿਵਹਾਰ ਲਈ ਮਾਫੀ ਵੀ ਮੰਗੀ ਤੇ ਮੈਨੂੰ ਧੰਨਵਾਦ ਵੀ ਕਿਹਾ। ਫਿਰ ਮੈਂ ਉੱਥੋਂ ਵਾਪਸ ਆ ਗਿਆ। ਹੇ ਮਹਾਤਮਾ, ਤੁਹਾਨੂੰ ਇੱਕ ਬੇਨਤੀ ਹੈ, ਉਸ ਪਿੰਡ ਦੇ ਲੋਕ ਬਹੁਤ ਭੋਲੇ ਭਾਲੇ ਨੇ, ਬਹੁਤ ਸਿੱਧੇ ਨੇ, ਕੀ ਮੈਂ ਰੋਜ਼ ਉਸੇ ਪਿੰਡ ਵਿੱਚ ਜਾ ਕੇ ਭਿਕਸ਼ਾ ਮੰਗ ਸਕਦਾ ਹਾਂ? ਸੰਗਤ ਜੀ, ਇਹ ਸਾਰੀਆਂ ਗੱਲਾਂ ਉਹ ਪਹਿਲਾਂ ਵਾਲਾ ਚੇਲਾ ਵੀ ਖੜਾ ਸੁਣ ਰਿਹਾ ਸੀ। ਉਸਨੇ ਇਹ ਸਭ ਸੁਣਦਿਆਂ ਹੀ ਬੁੱਧ ਦੇ ਚਰਨਾਂ ਵਿੱਚ ਪੈ ਕੇ ਕਿਹਾ, ਹੇ ਬੁੱਧ, ਮੈਂ ਸਮਝ ਗਿਆ ਵਾਂ ਕਿ ਅਜੇ ਮੈਂ ਉਸ ਲਾਇਕ ਨਹੀਂ ਹੋਇਆ ਕਿ ਹੋਰਾਂ ਨੂੰ ਗਿਆਨ ਦੇ ਸਕਾਂ। ਤਾਂ ਬੁੱਧ ਨੇ ਕਿਹਾ, ਸਾਨੂੰ ਬਾਹਰ ਵੀ ਵੈਸੇ ਹੀ ਲੋਕ ਦਿਖਾਈ ਦਿੰਦੇ ਨੇ ਜਿਵੇਂ ਅਸੀਂ ਅੰਦਰੋਂ ਹੁੰਦੇ ਹਾਂ। ਜਦ ਤੱਕ ਅਸੀਂ ਆਪਣੇ ਆਪ ਨੂੰ ਨਹੀਂ ਬਦਲਦੇ, ਤਦ ਤੱਕ ਅਸੀਂ ਕਿਸੇ ਨੂੰ ਵੀ ਨਹੀਂ ਬਦਲ ਸਕਦੇ। ਆਪਣੇ ਵਿੱਚ ਪਰਿਵਰਤਨ ਕਰਨਾ ਬੇਹੱਦ ਜ਼ਰੂਰੀ ਹੈ। ਕੋਈ ਵੀ ਗੱਲ ਦੱਸਣ ਤੋਂ ਪਹਿਲਾਂ ਉਸ ਨੂੰ ਆਪਣੇ ਆਚਰਣ ਵਿੱਚ ਲਿਆਉਣਾ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਆਚਰਣ ਵਿੱਚ ਲਿਆਂਦੀ ਹੋਈ ਚੀਜ਼ ਨੂੰ ਦੱਸਣਾ ਤੇ ਸਮਝਾਉਣਾ ਬਹੁਤ ਆਸਾਨ ਹੁੰਦਾ ਹੈ। ਉਸ ਨੂੰ ਲੋਕ ਆਸਾਨੀ ਨਾਲ ਤੇ ਚੰਗੀ ਤਰ੍ਹਾਂ ਸਮਝ ਵੀ ਪਾਉਂਦੇ ਨੇ। ਸੋ ਬੁੱਧ ਦੁਆਰਾ ਚੇਲੇ ਨੂੰ ਭੇਜੇ ਜਾਣ ਦਾ ਤਜਰਬਾ ਇਹ ਸਿਖਾਉਂਦਾ ਹੈ ਕਿ ਸਾਡੀ ਅਸਲੀ ਸਿੱਖਿਆ ਉਸ ਸਮੇਂ ਤੱਕ ਅਧੂਰੀ ਹੈ ਜਦੋਂ ਤੱਕ ਅਸੀਂ ਉਸ ਨੂੰ ਆਪਣੇ ਆਚਰਣ ਵਿੱਚ ਸ਼ਾਮਲ ਨਹੀਂ ਕਰ ਲੈਂਦੇ, ਤੇ ਇਹ ਵੀ ਕਿ ਜਦੋਂ ਤੱਕ ਅਸੀਂ ਖੁਦ ਨੂੰ ਨਹੀਂ ਬਦਲਦੇ, ਅਸੀਂ ਹੋਰਾਂ ਨੂੰ ਬਦਲਣ ਦੀ ਉਮੀਦ ਨਹੀਂ ਰੱਖ ਸਕਦੇ। ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਾਡੇ ਜੀਵਨ ਵਿੱਚ ਗਿਆਨ ਦੀ ਮਹੱਤਤਾ ਸਿਰਫ ਇਸ ਨੂੰ ਜਾਣਨ ਤੱਕ ਸੀਮਤ ਨਹੀਂ ਹੁੰਦੀ, ਬਲਕਿ ਇਸ ਨੂੰ ਆਪਣੀ ਜ਼ਿੰਦਗੀ ਵਿੱਚ ਉਤਾਰਨਾ ਤੇ ਦੂਜਿਆਂ ਦੀ ਮਦਦ ਕਰਨ ਵਿੱਚ ਵੀ ਹੈ। ਜਦੋਂ ਤੱਕ ਅਸੀਂ ਇਸ ਨੂੰ ਆਪਣੇ ਆਚਰਣ ਵਿੱਚ ਨਹੀਂ ਲਿਆਉਂਦੇ, ਅਸੀਂ ਇਸ ਦੀ ਅਸਲ ਸਮਝ ਨੂੰ ਨਹੀਂ ਜਾਣ ਸਕਦੇ। ਸੋ ਆਪਣੇ ਗਿਆਨ ਨੂੰ ਆਪਣੇ ਆਚਰਣ ਵਿੱਚ ਉਤਾਰਨਾ ਹੀ ਸਹੀ ਗਿਆਨ ਹੈ। ਸੋ ਸੰਗਤ ਜੀ, ਉਮੀਦ ਹੈ ਕਿ ਇਸ ਕਹਾਣੀ ਵਿਚਲੇ ਗਿਆਨ ਨੂੰ ਸਮਝ ਕੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਲਾਗੂ ਕਰੋਗੇ। ਸੋ ਆਪਣੇ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਇਸੇ ਤਰ੍ਹਾਂ ਦੀਆਂ ਗਿਆਨ ਵਾਲੀ ਵੀਡੀਓ ਲੈ ਕੇ ਆਉਂਦਾ ਰਹਾਂਗਾ। ਸੋ ਜੁੜੇ ਰਹੋ ruhani gyan channel ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।